ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਮੇਰੇ ਕਰਕੇ ਨਹੀਂ, ਤੁਹਾਡੇ ਕਰਕੇ ਨਹੀਂ, ਇੱਕ ਮੰਜੀ ਤੇ ਪਏ ਬਿਮਾਰ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਉਹਦੇ ਵਾਸਤੇ ਆ। ਉਹਦਾ ਢਾਈ ਤਿੰਨ ਲੱਖ ਰੁਪਈਆ ਲਾ ਕੇ ਕੋਈ ਆਪਰੇਸ਼ਨ ਹੋ ਜਾਣਾ। ਆਹ ਵੀਡੀਓ ਉਹਦੇ ਤੱਕ ਪਹੁੰਚਾਇਓ ਕਿ ਕੋਈ ਮਰੀਜ਼ ਜਿਹੜਾ ਤੜਫ ਰਿਹਾ, ਉਹਦੀ ਜ਼ਿੰਦਗੀ ਰੱਬ ਬਖਸ਼ੇ, ਉਹਨੂੰ ਬੰ- ਰੱਬ ਸਿਹਤਯਾਬ ਕਰੇ। ਹਰਪਾਲ ਵੀਰ ਕੋਈ ਦਵਾਈ ਦੱਸਣ ਲੱਗਾ, ਸੁਣਿਓ ਜ਼ਰੂਰ।
ਦੋਸਤੋ, ਦੇਖਦਿਆਂ ਸਾਰ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਦੀ ਮਾਂ-ਬਾਪ ਦੀ ਜ਼ਿੰਦਗੀ ਨੂੰ ਬਚਾਉਣਾ ਚਾਹੁੰਦੇ ਹੋ, ਦੋ ਤੋਂ ਤਿੰਨ ਲੱਖ ਰੁਪਇਆ ਬਚਾਉਣਾ ਚਾਹੁੰਦੇ ਹੋ ਕਿ ਉਸ ਮਰੀਜ਼ ਦੇ ਹਾਰਟ ਦੇ ਵਿੱਚ ਸਟੰਟ ਨਾ ਪੈਣ, ਬਾਈਪਾਸ ਸਰਜਰੀ ਨਾ ਹੋਵੇ, ਉਹਦੇ ਪੇਸਮੇਕਰ ਨਾ ਪਾਉਣਾ ਪਵੇ, ਬਹੁਤ ਵਧੀਆ ਤੇ ਬਹੁਤ ਖਾਸ ਹੋਮੋਪੈਥਿਕ ਦਵਾਈ ਦੱਸਣ ਜਾ ਰਿਹਾ ਵਾਂ। ਹੋਮੋਪੈਥਿਕ ਦਵਾਈ ਕਿਸੇ ਵੀ ਹੋਮੋਪੈਥਿਕ ਸਟੋਰ ਤੋਂ ਮਿਲ ਜੇਗੀ। ਸਕਰੀਨ ਦੇ ਉੱਪਰ ਤੁਸੀਂ ਦਵਾਈ ਦੀ ਫੋਟੋ ਦੇਖ ਰਹੇ ਹੋ। ਇਹ ਦਵਾਈ ਜਿਹੜੀ ਆ ਪੰਦਰਾਂ ਬੂੰਦਾਂ ਸਵੇਰੇ, ਪੰਦਰਾਂ ਦੁਪਹਿਰੇ, ਪੰਦਰਾਂ ਸ਼ਾਮ ਨੂੰ, ਕੱਚ ਦੀ ਗਲਾਸੀ, ਦੋ ਚਮਚ ਪਾਣੀ ਦੇ ਵਿੱਚ ਖਾਣਾ ਖਾਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਤੇ ਜਾਂ ਦਸ ਪੰਦਰਾਂ ਮਿੰਟ ਬਾਅਦ ਜਿਹੜੀ ਆ ਉਹ ਲੈਣੀ ਆ। ਇਹ ਦਵਾਈ ਜਿਹੜੀ ਆ ਇਹ ਹਾਰਟ ਨੂੰ ਡੀਟੌਕਸ ਕਰੇਗੀ, ਹਾਰਟ ਦੀ ਬਲੋਕੇਜ ਨੂੰ ਰਿਮੂਵ ਕਰੇਗੀ, ਹਾਰਟ ਦੀ ਪੰਪਿੰਗ ਜੇ ਘਟ ਰਹੀ ਆ ਤੇ ਉਹਨੂੰ ਠੀਕ ਕਰੇਗੀ, ਹਾਰਟ ਦੇ ਮਸਲਾਂ ਨੂੰ ਤੰਦਰੁਸਤ ਕਰੇਗੀ। ਤਾਂ ਪਰਹੇਜ਼ ਸੁਣ ਲਓ: ਕੱਚਾ ਪਿਆਜ਼, ਨਿੰਬੂ ਤੇ ਅਚਾਰ, ਤਾਂ ਦੁੱਧ ਤੇ ਤੇਲ ਵਾਲੀਆਂ ਚੀਜ਼ਾਂ, ਘਿਓ ਤੇ ਅਚਾਰ ਵਾਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ। ਤਾਂ ਪੰਜ ਤੋਂ ਛੇ ਮਹੀਨੇ ਦਵਾਈ ਲੈਣੀ ਆ। ਜਿਹੜੇ ਮਰੀਜ਼ ਕਿਸੇ ਵੀ ਹਾਰਟ ਦੇ ਡਾਕਟਰ ਕੋਲੋਂ, ਕਿਸੇ ਵੀ ਹਾਰਟ ਸਪੈਸ਼ਲਿਸਟ ਹਸਪੀਟਲ ਤੋਂ ਦਵਾਈ ਖਾ ਰਹੇ ਨੇ, ਉਹ ਵੀ ਮਰੀਜ਼ ਇਹ ਦਵਾਈ ਜਿਹੜੀ ਆ ਲੈ ਸਕਦੇ ਨੇ। ਤਾਂ ਜਿਹੜੇ ਮਰੀਜ਼ਾਂ ਨੂੰ ਡਾਕਟਰ ਸਾਹਿਬਾਨਾਂ ਨੇ ਬੋਲਿਆ ਕਿ ਇਹਨਾਂ ਨੂੰ ਹਾਰਟ ਅਟੈਕ ਦੋ ਤਿੰਨ ਵਾਰ ਆ ਚੁੱਕੇ ਨੇ, ਉਹ ਵੀ ਦਵਾਈ ਜਿਹੜੀ ਨੇ ਅੰਗਰੇਜ਼ੀ ਦਵਾਈ ਦੇ ਨਾਲ, ਐਲੋਪੈਥੀ ਦਵਾਈ ਦੇ ਨਾਲ ਪੰਦਰਾਂ ਬੂੰਦਾਂ ਸਵੇਰੇ, ਪੰਦਰਾਂ ਬੂੰਦਾਂ ਦੁਪਹਿਰੇ, ਪੰਦਰਾਂ ਸ਼ਾਮ ਨੂੰ ਕੁਝ ਮਹੀਨੇ ਲੈ ਕੇ ਆਪਣੀ ਰਿਪੋਰਟ ਕਰਵਾਉਣ, ਜ਼ਰੂਰ ਚੰਗੇ ਤੇ ਅੱਛੇ ਰਿਜ਼ਲਟ ਮਿਲਣਗੇ। ਮੈਂ ਤੁਹਾਡਾ ਆਪਣਾ ਡਾਕਟਰ ਹਰਪਾਲ ਸਿੰਘ ਖਿੱਦੋਵਾਲੀ। ਇਹ ਜੇ ਕੋਈ ਵੀ ਮੁਸ਼ਕਲ ਤੁਹਾਨੂੰ ਆ ਰਹੀ ਹੈ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਪੰਜਾਬ ਦੇ ਕਿਸੇ ਵੀ ਹੋਮੋਪੈਥਿਕ ਸਟੋਰ ਤੋਂ ਦਵਾਈ ਲੈ ਕੇ ਤੁਸੀਂ ਜ਼ਰੂਰ ਖਾਓ। ਤਾਂ ਵੀਡੀਓ ਨੂੰ ਹਰ ਮਰੀਜ਼ ਤੱਕ ਭੇਜ ਕੇ ਜ਼ਰੂਰ ਭਲਾ ਕਰੋ। ਧੰਨਵਾਦ।
ਹਾਂ ਮੇਰੇ ਵੀਰ, ਵੀਡੀਓ ਤੇ ਤੁਸੀਂ ਸਾਰੀ ਸੁਣ ਲਈ ਆ। ਜੇ ਕਿਸੇ ਇਨਸਾਨ ਦਾ ਭਲਾ ਹੋ ਜਾਵੇ ਤੇ ਵੀਰ ਸਾਡਾ ਕੀ ਜਾਂਦਾ? ਚਲੋ ਮੰਨਿਆ ਕਿ ਮੈਂ ਇੰਨਾ ਕੋਈ ਪੜ੍ਹਿਆ ਲਿਖਿਆ ਨਹੀਂ, ਪਰ ਇੱਕ ਚੰਗਾ ਮੈਸੇਜ, ਇੱਕ ਇਨਸਾਨ ਦੀ ਇਨਸਾਨ ਮਦਦ ਕਰਦਾ। ਮੈਂ ਇਹਨਾਂ ਬਿਮਾਰੀਆਂ ਬਾਰੇ ਦੱਸ ਨਹੀਂ ਸਕਦਾ ਵੀ ਬਿਮਾਰੀਆਂ ਹੁੰਦੀ ਕੀ ਆ, ਕਿੱਦਾਂ ਠੀਕ ਹੋਣੀਆਂ, ਕਿੱਦਾਂ ਨਹੀਂ। ਹਰਪਾਲ ਵੀਰ ਨੇ ਸਾਡੇ ਪਿੰਡ ਨਠਵਾਲ ਦੇ ਲਾਗੋਂ ਇੱਕ ਬਜ਼ੁਰਗ ਜੋੜੇ ਦੇ ਨਾੜਾਂ ਬਲੌਕ ਸੀਗੀਆਂ, ਉਹਦੀਆਂ ਸਹੀ ਕੀਤੀਆਂ।
ਹੋਰ ਵੀ ਸਹੀ ਕੰਮ ਕਰ ਰਿਹਾ। ਉਹਦੇ ਕੋਲੋਂ ਮੈਂ ਵੀ ਦਵਾਈ ਮੰਗਾ ਰਿਹਾ, ਕਿਉਂਕਿ ਮੇਰੀ ਵੀ ਲੱਤ ਦੀ ਨਾੜ ਬਲੌਕ ਆ, ਮੈਨੂੰ ਖਲੋਤਾ ਨਹੀਂ ਜਾਂਦਾ, ਦਰਦ ਹੁੰਦੀ ਆ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਕਿਸੇ ਇਹੋ ਜਿਹੇ ਪਰਿਵਾਰ ਦੀ ਹੈਲਪ ਹੋ ਜੇ ਜਿਹੜਾ ਦੋ ਢਾਈ ਲੱਖ ਤੋਂ ਬਚ ਵੀ ਸਕੇ ਤੇ ਆਪਣਾ ਇਲਾਜ ਵੀ ਕਰਾ ਸਕੇ। ਧੰਨਵਾਦ ਆ।